ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਸੱਚੀ ਘਟਨਾ ਇੱਕ ਹੋਰ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ। ਅੱਜ ਦੀ ਜਿਹੜੀ ਇਹ ਸੱਚੀ ਕਹਾਣੀ ਸੰਬੰਧ ਰੱਖਦੀ ਆ ਜੀ ਯੂਪੀ ਦੇ ਬਿਜਨੌਰ ਦੇ ਨਾਲ। ਇੱਕ ਸਿੱਖ ਪਰਿਵਾਰ ਦੀ ਕਹਾਣੀ ਆ। ਇਸ ਸਿੱਖ ਪਰਿਵਾਰ ਦੇ ਵਿੱਚ ਜੀ ਗੁਰਸੇਵਕ ਸਿੰਘ ਜੋ ਘਰ ਦਾ ਮੁਖੀ ਆ, ਉਹਦੀ ਧਰਮ ਪਤਨੀ ਆ ਜੀ ਸੁਖਦੀਪ ਕੌਰ ਤੇ ਉਹਨਾਂ ਦਾ ਇੱਕ ਬੇਟਾ ਬਲਰਾਜ ਸਿੰਘ ਹੈ ਤੇ ਇੱਕ ਬੇਟੀ ਆ ਜੀ ਅੰਮ੍ਰਿਤ ਕੌਰ। ਅੱਗਿਓਂ ਬਲਰਾਜ ਸਿੰਘ ਦਾ ਇੱਕ ਮੁੰਡਾ ਵਾ ਜੀ ਕਮਲਪ੍ਰੀਤ ਸਿੰਘ, ਜਾਣੀ ਕਿ ਗੁਰਸੇਵਕ ਸਿੰਘ ਹੋਰਾਂ ਦਾ ਤੇ ਗੁਰਸੇਵਕ ਸਿੰਘ ਸੁਖਦੀਪ ਕੌਰ ਹੋਰਾਂ ਦਾ ਪੋਤਾ। ਹੁਣ ਕਮਲਪ੍ਰੀਤ ਸਿੰਘ ਤੇ ਅੰਮ੍ਰਿਤ ਕੌਰ ਦੋਨਾਂ ਦੀ ਉਮਰ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ, ਸਿਰਫ ਤਿੰਨ ਜਾਂ ਚਾਰ ਸਾਲਾਂ ਦਾ ਫਰਕ ਆ। ਜਾਣੀ ਕਿ ਜਿਹੜੀ ਭੂਆ ਲੱਗਦੀ ਆ ਕਮਲਪ੍ਰੀਤ ਦੀ, ਉਹ ਸਿਰਫ ਤਿੰਨ ਚਾਰ ਸਾਲ ਹੀ ਵੱਡੀ ਆ ਕਮਲਪ੍ਰੀਤ ਤੋਂ। ਹੁਣ ਦਿਨ ਆਉਂਦਾ ਜੀ ਇੱਕੀ ਅਕਤੂਬਰ ਦੋ ਹਜ਼ਾਰ ਸਤਾਰਾਂ ਦਾ। ਅੰਮ੍ਰਿਤ ਕੌਰ ਲੱਭ ਨਹੀਂ ਰਹੀ, ਸਵੇਰ ਦੀ ਘਰੋਂ ਗਈ ਆ ਤੇ ਪਤਾ ਨਹੀਂ ਲੱਗ ਰਿਹਾ ਵੀ ਉਹ ਕਿੱਥੇ ਗਈ ਹੈ। ਉਹਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਜਾਂਦੀ ਆ। ਮਾਂ ਜਿਹੜੀ ਇਕੱਲੀ ਸੀਗੀ ਘਰੇ, ਸੁਖਦੀਪ ਕੌਰ, ਬਹੁਤ ਜ਼ਿਆਦਾ ਲੱਭਣ ਦੀ ਕੋਸ਼ਿਸ਼ ਕਰਦੀ ਆ, ਉਹਦੀਆਂ ਸਹੇਲੀਆਂ ਨੂੰ ਫੋਨ ਕਰਦੀ ਆ, ਕਿਤੇ ਵੀ ਉਹਦਾ ਥਹੁ ਪਤਾ ਨਹੀਂ ਲੱਗ ਰਿਹਾ ਤੇ ਉਹਦਾ ਆਪਣਾ ਨੰਬਰ ਆ ਜਿਹੜਾ ਉਹ ਬੰਦ ਆ ਰਿਹਾ। ਐਨੀ ਦੇਰ ਨੂੰ ਜਦੋਂ ਥੋੜ੍ਹੀ ਜਿਹੀ ਸ਼ਾਮ ਹੁੰਦੀ ਆ ਤਾਂ ਕਮਲਪ੍ਰੀਤ ਸਿੰਘ ਜਿਹੜਾ ਘਰ ਆਉਂਦਾ ਵਾ, ਉਹਦਾ ਪੋਤਾ, ਤਾਂ ਉਹਦੀ ਦਾਦੀ ਸੁਖਦੀਪ ਕੌਰ ਉਹਨੂੰ ਕਹਿੰਦੀ ਆ ਕਿ ਤੇਰੀ ਭੂਆ ਅੰਮ੍ਰਿਤ ਕੌਰ ਕਿਤੇ ਨਹੀਂ ਮਿਲ ਰਹੀ, ਉਹਨੂੰ ਜਾ ਕੇ ਦੇਖ ਕੇ ਆ ਵੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਤਾਂ ਨਹੀਂ ਗਈ, ਜਾਂ ਆਪਣੀਆਂ ਜਿਹੜੀਆਂ ਵੀ ਉਹਦੀਆਂ ਸਹੇਲੀਆਂ ਜਿੱਥੇ ਵੀ ਜਾਣ ਦੀ ਉਮੀਦ ਆ ਵੀ ਤੂੰ ਉੱਥੇ ਦੇਖ ਕੇ ਆ ਵੀ ਉੱਥੇ ਹੈ ਤਾਂ ਨਹੀਂ, ਇੰਨੀ ਲੇਟ ਉਹ ਕਦੇ ਹੋਈ ਨਹੀਂ ਵੈਸੇ। ਸੋ ਹਾਲੇ ਰਾਤ ਨਹੀਂ ਹੋਈ, ਇਸ ਕਰਕੇ ਉਹ ਇੰਨਾ ਜ਼ਿਆਦਾ ਫਿਕਰ ਨਹੀਂ ਕੀਤਾ ਜਾ ਰਿਹਾ, ਪਰ ਮਾਂ ਨੂੰ ਫਿਰ ਵੀ ਫਿਕਰ ਪੈ ਚੁੱਕਿਆ ਵਾ। ਕਮਲਪ੍ਰੀਤ ਉਹਨੂੰ ਲੱਭਣ ਦੇ ਲਈ ਜਾਂਦਾ ਵਾ ਤੇ ਆਪਣੀ ਭੂਆ ਨੂੰ ਜਿੱਥੇ ਵੀ ਉਹਨੂੰ ਲੱਗਦਾ ਸੀ ਕਿ ਉਹ ਜਾ ਸਕਦੀ ਆ ਉੱਥੇ ਉੱਥੇ ਉਹ ਜਾਂਦਾ ਵਾ, ਪਰ ਉਹ ਕਿਤੇ ਵੀ ਨਹੀਂ ਮਿਲਦੀ, ਨੰਬਰ ਉਹਦਾ ਮਿਲ ਨਹੀਂ ਰਿਹਾ। ਤੇ ਇੰਨੀ ਦੇਰ ਨੂੰ ਜਿਹੜੀ ਸੁਖਦੀਪ ਕੌਰ ਆ ਆਪਣੇ ਘਰ ਵਾਲੇ ਗੁਰਸੇਵਕ ਸਿੰਘ ਨੂੰ ਫੋਨ ਕਰਦੀ ਆ। ਉਹ ਬਹੁਤ ਜ਼ਿਆਦਾ ਘਬਰਾ ਚੁੱਕੀ ਆ ਸੁਖਦੀਪ ਕੌਰ, ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਰਿਹਾ ਵਾ। ਆਪਣੇ ਪੁੱਤਰ ਜਾਣੀ ਕਿ ਬਲਰਾਜ ਸਿੰਘ ਅੰਮ੍ਰਿਤ ਕੌਰ ਦੇ ਭਰਾ ਨੂੰ ਵੀ ਫੋਨ ਕਰਦੀ ਆ, ਉਹ ਵੀ ਆ ਜਾਂਦਾ। ਸਾਰੇ ਜਣੇ ਇਕੱਠੇ ਹੁਣ ਹੋ ਜਾਂਦੇ ਨੇ ਤੇ ਅੰਮ੍ਰਿਤ ਕੌਰ ਨੂੰ ਲੱਭਣ ਦੇ ਵਿੱਚ ਜੁਟ ਜਾਂਦੇ ਨੇ। ਸਾਰਾ ਪਰਿਵਾਰ ਅੰਮ੍ਰਿਤ ਕੌਰ ਜਿੱਥੇ ਵੀ ਜਾ ਸਕਦੀ ਸੀ ਉੱਥੇ ਉੱਥੇ ਜਾਂਦਾ ਵਾ ਤੇ ਪਰ ਅੰਮ੍ਰਿਤ ਕੌਰ ਦਾ ਕੋਈ ਵੀ ਪਤਾ ਨਹੀਂ ਲੱਗ ਰਿਹਾ। ਸ਼ਾਮ ਹੋ ਸ਼ਾਮ ਤੋਂ ਹੁਣ ਰਾਤ ਹੋ ਚੁੱਕੀ ਆ। ਉਹਦਾ ਨੰਬਰ ਫੇਰ ਟਰਾਈ ਕੀਤਾ ਜਾਂਦਾ ਪਰ ਉਹਦਾ ਨੰਬਰ ਹਾਲੇ ਵੀ ਨਹੀਂ ਲੱਗ ਰਿਹਾ। ਹੁਣ ਅੱਕ ਕੇ ਜੀ ਸਾਰਾ ਪਰਿਵਾਰ ਪੁਲਿਸ ਦੀ ਸਹਾਇਤਾ ਲੈਣੀ ਚਾਹੁੰਦਾ ਵਾ ਤੇ ਪੁਲਿਸ ਥਾਣੇ ਜਾ ਕੇ ਅੰਮ੍ਰਿਤ ਕੌਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ ਦਿੰਦਾ ਵਾ। ਸਾਰੀ ਰਾਤ ਪੁਲਿਸ ਵੀ ਲੱਗੀ ਰਹਿੰਦੀ ਆ, ਉਹਨਾਂ ਨੂੰ ਅੰਮ੍ਰਿਤ ਕੌਰ ਦਾ ਕਿਤੇ ਵੀ ਨਹੀਂ ਪਤਾ ਲੱਗਦਾ। ਤਾਂ ਅਗਲੇ ਦਿਨ ਹੀ ਇੱਕ ਲਾਸ਼ ਮਿਲਦੀ ਆ ਬਹੁਤ ਦੂਰੋਂ।
ਜਿਹੜਾ ਜਿਮ ਕਾਰਬੈਟ ਨੈਸ਼ਨਲ ਪਾਰਕ ਆ ਜੀ, ਉਹਦੇ ਬਾਰਡਰ ਦੇ ਕੋਲ ਇੱਕ ਲੜਕੀ ਦੀ ਲਾਸ਼ ਮਿਲਦੀ ਆ, ਵੀਹ ਇੱਕੀ ਸਾਲ ਉਹਦੀ ਉਮਰ ਹੈ ਤੇ ਉਹਦੀ ਜਦੋਂ ਫੋਟੋ ਆ ਸਾਰੇ ਥਾਣਿਆਂ ਦੇ ਵਿੱਚ ਘੁਮਾਈ ਜਾਂਦੀ ਆ, ਸਰਕੂਲੇਟ ਕੀਤੀ ਜਾਂਦੀ ਆ, ਤੇ ਜਦੋਂ Bijnor ਥਾਣੇ ਦੇ ਵਿੱਚ ਉਹ ਫੋਟੋ ਆਉਂਦੀ ਆ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਜਿਹੜਾ ਜਿਹੜਾ ਪਰਿਵਾਰ ਰਾਤ ਨੂੰ ਲੱਭ ਰਿਹਾ ਸੀ ਲੜਕੀ ਨੂੰ, ਵੀ ਉਸ ਲੜਕੀ ਦੇ ਨਾਲ ਇਸ ਡੈੱਡ ਬਾਡੀ ਦੀ ਸ਼ਕਲ ਮਿਲਦੀ ਆ। ਤੇ ਇੱਕ ਹੈਰਾਨੀ ਦੀ ਗੱਲ ਸੀ, ਉਹ ਡੈੱਡ ਬਾਡੀ ਆ ਜਿਹੜੀ ਬਿਲਕੁਲ ਨੀਲੀ ਪੈ ਚੁੱਕੀ ਸੀ, ਜਿੱਦਾਂ ਉਹਨੇ ਜ਼ਹਿਰ ਨਿਗਲਿਆ ਹੋਵੇ। ਹੁਣ ਜੀ ਪੁਲਿਸ ਗੁਰਸੇਵਕ ਸਿੰਘ ਨੂੰ ਬੁਲਾਉਂਦੀ ਆ। ਉਹਨਾਂ ਨੇ ਜਿਮ ਕਾਰਬੈਟ ਜਿਹੜਾ ਉੱਥੇ ਨੈਸ਼ਨਲ ਪਾਰਕ ਦੇ ਬਾਰਡਰ ਦੇ ਉੱਤੇ ਜਿੱਥੋਂ ਮਤਲਬ ਉਹ ਡੈੱਡ ਬਾਡੀ ਮਿਲੀ ਸੀ, ਉੱਥੇ ਜਾਣਾ ਸੀ। ਗੁਰਸੇਵਕ ਸਿੰਘ ਨੂੰ ਨਾਲ ਲਿਆ ਜਾਂਦਾ ਵਾ। ਪੁਲਿਸ ਉੱਥੇ ਪਹੁੰਚਦੀ ਆ ਜੀ ਤੇ ਸ਼ਨਾਖਤ ਕਰ ਲਈ ਜਾਂਦੀ ਆ ਗੁਰਸੇਵਕ ਸਿੰਘ ਦੇ ਵੱਲੋਂ ਕਿ ਹਾਂ, ਇਹ ਡੈੱਡ ਬਾਡੀ ਆ ਜਿਹੜੀ ਅੰਮ੍ਰਿਤ ਕੌਰ ਦੀ ਹੀ ਆ। ਪਿਓ ਦਾ ਰੋ ਰੋ ਕੇ ਬੁਰਾ ਹਾਲ ਸੀ, ਸਾਰੇ ਪਰਿਵਾਰ ਦਾ ਹੀ ਰੋ ਰੋ ਕੇ ਬੁਰਾ ਹਾਲ ਸੀ ਕਿ ਆਖਰ ਉਹਨਾਂ ਦੀ ਧੀ ਦੇ ਨਾਲ ਇੰਨਾ ਜਿਹੜਾ ਬੁਰੇ ਤਰੀਕੇ ਦੇ ਨਾਲ ਇਹ ਸੁਸਾਈਡ ਆ ਜਾਂ ਮਰਡਰ ਆ, ਇਹ ਨਹੀਂ ਸੀ ਹਾਲੇ ਕਲੀਅਰ ਹੋਇਆ, ਇੰਨੇ ਬੁਰੇ ਤਰੀਕੇ ਦੀ ਮੌਤ ਕਿਉਂ ਹੋਈ। ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ ਜੀ। ਬਾਡੀ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਵਾ ਤੇ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ, ਉਦੋਂ ਪੁਲਿਸ ਨੂੰ ਇਹ ਕਲੀਅਰ ਵੀ ਹੋ ਜਾਂਦਾ ਵਾ, ਉਹਨਾਂ ਦਾ ਜਿਹੜਾ ਸ਼ੱਕ ਸੀ ਇਹ ਉਹ ਸਾਬਤ ਹੋ ਜਾਂਦਾ ਕਹਿ ਲਓ ਕਿ ਬਾਡੀ ਆ ਜਿਹੜੀ ਉਹਦੇ ਅੰਦਰ ਜ਼ਹਿਰ ਪਾਈ ਜਾਂਦੀ ਆ। ਪੋਸਟਮਾਰਟਮ ਦੀ ਰਿਪੋਰਟ ਇਹ ਕਹਿੰਦੀ ਸੀ। ਤੇ ਨਾਲ ਇੱਕ ਹੋਰ ਹੈਰਾਨ ਕਰ ਦੇਣ ਵਾਲੀ ਜਿਹੜੀ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਉਹ ਬਾਡੀ ਆ, ਜਿਹੜੀ ਉਹ ਲੜਕੀ ਆ ਅੰਮ੍ਰਿਤ ਕੌਰ, ਉਹ ਚਾਰ ਮਹੀਨੇ ਦੀ ਪ੍ਰੈਗਨੈਂਟ ਸੀ। ਇਹ ਸੁਣ ਕੇ ਘਰ ਵਾਲੇ ਹੋਰ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ। ਉਹਨਾਂ ਦੀ ਪਰੇਸ਼ਾਨੀ ਦੇ ਨਾਲ ਇੱਕ ਹੋਰ ਜਿਹੜੀ ਸਮੱਸਿਆ ਜੁੜਦੀ ਆ, ਉਹ ਇਹ ਸੀ, ਉਹਨਾਂ ਨੇ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਸੀ ਕਿ ਸਮਾਜ ਹੁਣ ਉਹਨਾਂ ਨੂੰ ਕੀ ਕਹੂਗਾ ਕਿ ਇੱਕ ਤਾਂ ਉਹ ਇੰਨੀ ਦੂਰ ਕਰਨ ਕੀ ਗਈ ਸੀ ਇਹਨਾਂ ਦੀ ਕੁੜੀ, ਤੇ ਉਹ ਤੋਂ ਚਾਰ ਮਹੀਨੇ ਦੀ ਪ੍ਰੈਗਨੈਂਟ, ਜਦੋਂ ਕਿਸੇ ਨੂੰ ਪਤਾ ਲੱਗੂਗਾ ਤੇ ਉਹ ਪਰਿਵਾਰ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿਣਾ। ਉਹਨਾਂ ਨੂੰ ਇਹ ਫਿਕਰਾਂ ਜਿਹੜੀਆਂ ਵੱਢ ਵੱਢ ਕੇ ਖਾ ਰਹੀਆਂ ਨੇ, ਇੱਕ ਇੱਕ ਉਹਨਾਂ ਨੇ ਧੀ ਖੋਈ ਤੇ ਉਹ ਵੀ ਇਸ ਤਰੀਕੇ ਦੇ ਨਾਲ। ਹੁਣ ਇਹ ਕੁਦਰਤੀ ਗੱਲ ਆ ਜੀ, ਪੁਲਿਸ ਨੇ ਪਰਿਵਾਰ ਨੂੰ ਪੁੱਛਤਾਛ ਕਰਨੀ ਸੀ ਕਿ ਆਖਰ ਇਹ ਸਾਰਾ ਕੁਝ ਕਿਵੇਂ ਹੋਇਆ, ਕਿਹਦੇ ਨਾਲ ਉਹਦੇ ਨਜਾਇਜ਼ ਸੰਬੰਧ ਸੀ, ਇਹ ਜਿਹੜਾ ਉਹਦੇ ਪੇਟ ਦੇ ਵਿੱਚ ਬੱਚਾ ਸੀ ਉਹ ਕਿਹਦਾ ਸੀ। ਪਿਓ ਨੂੰ ਪੁੱਛਿਆ ਜਾਂਦਾ, ਮਾਂ ਨੂੰ ਪੁੱਛਿਆ ਜਾਂਦਾ ਤੇ ਉਹਦੇ ਭਰਾ ਨੂੰ ਪੁੱਛਿਆ ਜਾਂਦਾ, ਪਰ ਉਹ ਸਿਰਫ ਇੰਨੀ ਗੱਲ ਕਹਿੰਦੇ ਆ ਕਿ ਉਹ ਕਾਲਜ ਜਾਂਦੀ ਸੀ ਪੜ੍ਹਨ ਵਾਸਤੇ, ਇਸ ਤੋਂ ਇਲਾਵਾ ਉਹ ਕਿਤੇ ਨਹੀਂ ਜਾਂਦੀ ਸੀ, ਸਾਡੀ ਕੁੜੀ ਇੱਦਾਂ ਦੀ ਨਹੀਂ ਸੀ, ਅਸੀਂ ਬਿਲਕੁਲ ਨਹੀਂ ਮੰਨ ਸਕਦੇ ਕਿ ਇਹ ਗੱਲ ਸੱਚੀ ਆ, ਸਾਨੂੰ ਨਹੀਂ ਪਤਾ ਕਿ ਉਹਦੇ ਕਿਹਦੇ ਨਾਲ ਗੱਲਬਾਤ ਕਰਦੀ ਸੀ, ਕਿਹਦੇ ਨਾਲ ਉਹਦੇ ਸੰਬੰਧ ਸੀਗੇ। ਪੁਲਿਸ ਇਹ ਗੱਲ ਹੁਣ ਮੰਨ ਜਾਂਦੀ ਆ ਕਿ ਵਾਕਈ ਪਰਿਵਾਰ ਨੂੰ ਕੁਝ ਨਹੀਂ ਪਤਾ ਕਿ ਉਹਦੇ ਜੇ ਕਿਤੇ ਅਫੇਅਰ ਸੀਗਾ ਵੀ ਅੰਮ੍ਰਿਤ ਕੌਰ ਦਾ ਤਾਂ ਕਿਹਦੇ ਨਾਲ ਸੀ। ਪਰਿਵਾਰ ਨੂੰ ਵਾਕਈ ਇਹਦੇ ਬਾਰੇ ਕੁਝ ਨਹੀਂ ਸੀ ਪਤਾ। ਪੁਲਿਸ ਹੁਣ ਆਪਣੇ ਲੈਵਲ ਤੇ ਜਿਹੜੀ ਇਨਵੈਸਟੀਗੇਸ਼ਨ ਕਰਨੀ ਸੀ ਉਹ ਸ਼ੁਰੂ ਕਰਦੀ ਆ, ਉਹ ਕੇਸ ਨੂੰ ਸਟੱਡੀ ਕਰਦੀ ਆ ਤੇ ਇੱਕ ਬਹੁਤ ਅਹਿਮ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਆ ਕਿਸੇ ਦੇ ਜ਼ਰੀਏ ਕਿ ਜਿੱਥੇ ਜਿਮ ਕਾਰਬੈਟ ਨੈਸ਼ਨਲ ਪਾਰਕ ਦੇ ਕੋਲ ਜਿੱਥੇ ਡੈੱਡ ਬੋਡੀ ਮਿਲੀ ਆ, ਉੱਥੇ ਹੀ ਜਿਹੜਾ ਇਹਦਾ ਭਤੀਜਾ ਸੀ ਅੰਮ੍ਰਿਤ ਕੌਰ ਦਾ, ਕਮਲਪ੍ਰੀਤ, ਸਿੰਘ, ਉਹਨੂੰ ਵੀ ਦੇਖਿਆ ਗਿਆ ਸੀਗਾ। ਤੇ ਜਦੋਂ ਪੁਲਿਸ ਇਹਨਾਂ ਦੇ ਪਿੰਡ Bijnor ਪਹੁੰਚੀ ਸੀ ਪੁੱਛਤਾਛ ਕਰਨ ਦੇ ਲਈ, ਇੱਕ ਛੋਟੇ ਜਿਹੇ ਬੱਚੇ ਨੇ ਪੁਲਿਸ ਨੂੰ ਇਹ ਦੱਸਿਆ ਕਿ ਉਹਨੇ ਜਿਹੜੀ ਕਮਲਪ੍ਰੀਤ ਉਹਨੇ ਕਮਲਪ੍ਰੀਤ ਸਿੰਘ ਨੂੰ ਤੇ ਜਿਹੜੀ ਅੰਮ੍ਰਿਤ ਕੌਰ, ਇਹ ਦੋਨਾਂ ਨੂੰ ਆਪੱਤੀਜਨਕ ਹਾਲਤ ਦੇ ਵਿੱਚ ਦੱਸਿਆ ਸੀ। ਬੱਚੇ ਨੇ ਆਪਣੇ ਜਿੱਦਾਂ ਵੀ ਉਹ ਆਪਣੇ ਢੰਗ ਦੇ ਨਾਲ ਇਹ ਥੋੜ੍ਹੀ ਜਿਹੀ ਉਹਨੂੰ ਸੂਹ ਪੁਲਿਸ ਨੂੰ ਦੇਤੀ ਸੀ। ਪੁਲਿਸ ਦੇ ਸਾਹਮਣੇ ਇਹ ਕੇਸ ਆ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਕਲੀਅਰ ਹੋ ਗਿਆ ਸੀ। ਉਹਨਾਂ ਨੇ ਹੁਣ ਸਿੱਧਾ ਚੁੱਕਿਆ ਜੀ ਕਮਲਪ੍ਰੀਤ ਸਿੰਘ ਨੂੰ। ਕਮਲਪ੍ਰੀਤ ਸਿੰਘ ਨੂੰ ਚੁੱਕ ਕੇ ਜਦੋਂ ਥਾਣੇ ਲਿਜਾਇਆ ਜਾਂਦਾ ਵਾ, ਉਹਨੂੰ ਬਿਲਕੁਲ ਵੀ ਪਿਆਰ ਦੇ ਨਾਲ ਨਹੀਂ ਪੁੱਛਿਆ ਜਾਂਦਾ, ਸਿੱਧਾ ਪੁਲਿਸ ਆਪਣਾ ਢੰਗ ਅਪਣਾਉਂਦੀ ਆ, ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਆ। ਤਾਂ ਕਮਲਪ੍ਰੀਤ ਸਿੰਘ ਜੋ ਕਹਾਣੀ ਦੱਸਦਾ, ਇਹ ਸੁਣ ਕੇ ਪੁਲਿਸ ਹੈਰਾਨ ਰਹਿ ਜਾਂਦੀ ਆ। ਕਮਲਪ੍ਰੀਤ ਸਿੰਘ ਦੱਸਦਾ ਕਿ ਭਾਵੇਂ ਉਹ ਮੇਰੀ ਭੂਆ ਸੀ, ਅਸੀਂ ਬਚਪਨ 'ਚ ਇਕੱਠੇ ਵੱਡੇ ਹੋਏ ਹਾਂ, ਸਾਡੇ ਵਿੱਚ ਸਾਡੀ ਉਮਰ ਦੇ ਵਿੱਚ ਬਹੁਤਾ ਕੋਈ ਫਰਕ ਨਹੀਂ ਸੀਗਾ, ਅਸੀਂ ਇਕੱਠੇ ਖੇਡਦੇ ਸੀ, ਇਕੱਠੇ ਪੜ੍ਹਦੇ ਸੀਗੇ ਅਤੇ ਇਕੱਠੇ ਸੌਂ ਵੀ ਜਾਂਦੇ ਸੀ ਅਤੇ ਇੱਕੋ ਘਰ ਦੇ ਵਿੱਚ ਅਸੀਂ ਇੱਕੋ ਛੱਤ ਦੇ ਥੱਲੇ ਰਹੇ ਹਾਂ। ਹੌਲੀ ਹੌਲੀ ਜਿੱਦਾਂ ਜਿੱਦਾਂ ਅਸੀਂ ਵੱਡੇ ਹੁੰਦੇ ਗਏ ਅਤੇ ਅਸੀਂ ਦੋਸਤਾਂ ਦੇ ਵਾਂਗੂ ਗੱਲ ਕਰਦੇ ਸੀਗੇ, ਭਾਵੇਂ ਮੈਂ ਉਹਨੂੰ ਕਹਿੰਦਾ ਭੂਆ ਸੀ ਪਰ ਅਸੀਂ ਦੋਸਤਾਂ ਦੇ ਵਾਂਗੂ ਗੱਲ ਕਰਦੇ ਸੀ। ਅਤੇ ਮੈਂ ਉਹਨੂੰ ਹਮੇਸ਼ਾ ਜਦੋਂ ਮੈਂ ਥੋੜ੍ਹਾ ਜਿਹਾ ਵੱਡਾ ਹੋਇਆ ਤਾਂ ਛੇੜਨਾ ਕਿ ਭੂਆ ਆਪਣੀ ਕਿਸੇ ਸਹੇਲੀ ਦੇ ਨਾਲ ਮੇਰੀ ਗੱਲ ਕਰਾ ਦੇ। ਅਤੇ ਜਦੋਂ ਇਹੋ ਜਿਹੀਆਂ ਗੱਲਾਂ ਹੋਣ ਲੱਗ ਗਈਆਂ, ਬਹੁਤ ਜ਼ਿਆਦਾ ਫਰੈਂਕ ਹੋ ਗਏ ਅਤੇ ਇਹਨਾਂ ਵਿੱਚ ਕੋਈ ਝਾਕਾ ਨਹੀਂ ਰਿਹਾ ਅਤੇ ਇਹ ਆਪਸ ਦੇ ਵਿੱਚ ਹੀ ਅਟਰੈਕਟ ਇੰਨੇ ਜ਼ਿਆਦਾ ਹੋ ਗਏ, ਆਪਸ ਦੇ ਵਿੱਚ ਹੀ ਇਹ ਪਿਆਰ ਕਰ ਬੈਠਦੇ ਨੇ, ਕਿਉਂਕਿ ਉਮਰ ਇੱਕੋ ਜਿਹੀ ਸੀ, ਇੱਕ ਤਰ੍ਹਾਂ ਨਾਲ ਹਾਣ ਦੇ ਸੀ, ਇੱਕ ਘਰ ਦੇ ਥੱਲੇ ਇਹ ਰਹਿ ਰਹੇ ਸੀ ਅਤੇ ਮਰਿਆਦਾ ਜਿਹੜੀ ਇਹ ਦੋਨੋਂ ਭੁੱਲ ਜਾਂਦੇ ਨੇ। ਇਹ ਕਮਲਪ੍ਰੀਤ ਸਿੰਘ ਵੀ ਰਿਸ਼ਤੇ ਦੀ ਮਰਿਆਦਾ ਭੁੱਲ ਜਾਂਦਾ ਅਤੇ ਜਿਹੜੀ ਇਹਦੀ ਭੂਆ ਅੰਮ੍ਰਿਤ ਕੌਰ ਉਹ ਵੀ ਰਿਸ਼ਤੇ ਦੀ ਮਰਿਆਦਾ ਭੁੱਲ ਜਾਂਦੀ ਆ ਅਤੇ ਦੋਨਾਂ ਦੇ ਵਿੱਚ ਸੰਬੰਧ ਬਣਦੇ ਨੇ। ਇਕੱਲੇ ਇਸ਼ਕ ਸੰਬੰਧ ਨਹੀਂ, ਇਹਨਾਂ ਦੇ ਵਿੱਚ ਫਿਜ਼ੀਕਲ ਰਿਲੇਸ਼ਨ ਵੀ ਬਣ ਜਾਂਦੇ ਨੇ, ਸਰੀਰਕ ਸੰਬੰਧ ਵੀ ਇਹ ਇੱਕ ਦੂਜੇ ਨਾਲ ਬਣਾ ਲੈਂਦੇ ਨੇ। ਅਤੇ ਇਹ ਪਰਿਵਾਰ ਨੂੰ ਬਿਲਕੁਲ ਸ਼ੱਕ ਨਹੀਂ ਹੁੰਦਾ ਵੀ ਇਹ ਸਾਰਾ ਕੁਝ ਘਰ ਦੇ ਵਿੱਚ ਚੱਲ ਰਿਹਾ ਵਾ। ਉਹਨਾਂ ਨੂੰ ਇਹ ਸੀ ਵੀ ਦੋਨੋਂ ਜਣੇ ਜਿੱਦਾਂ ਸ਼ੁਗਲ ਮੇਲਾ ਕਰਦੇ ਨੇ ਵੀ ਉੱਦਾਂ ਹੀ ਰਹਿੰਦੇ ਨੇ, ਉਹ ਕੋਈ ਵੀ ਇੱਦਾਂ ਦੀ ਗੱਲ ਦਿਲ ਦੇ ਵਿੱਚ ਨਹੀਂ ਸੀ ਲੈ ਕੇ ਆਉਂਦੇ। ਪਰ ਉਹ ਜਿੱਦਾਂ ਬੱਚੇ ਨੇ ਕਦੇ ਨਾ ਕਦੇ ਕਿਤੇ ਨਾ ਕਿਤੇ ਉਹਨਾਂ ਨੂੰ ਦੇਖ ਲਿਆ ਹੋਣਾ ਵਾ, ਉਹ ਪੁਲਿਸ ਨੂੰ ਦੱਸਿਆ, ਜਿੱਥੋਂ ਪੁਲਿਸ ਨੂੰ ਸੂਹ ਮਿਲੀ। ਹੁਣ ਜੀ ਜਦੋਂ ਪ੍ਰੈਗਨੈਂਟ ਹੋ ਗਈ ਅੰਮ੍ਰਿਤ ਕੌਰ, ਤਾਂ ਉਹਨੇ ਜਦੋਂ ਦੱਸਿਆ ਕਮਲਪ੍ਰੀਤ ਸਿੰਘ ਨੂੰ, ਤਾਂ ਉਹਨੇ ਪਹਿਲਾਂ ਤਾਂ ਕਿਹਾ ਵੀ ਇਹਨੂੰ ਤੂੰ ਬੱਚੇ ਨੂੰ ਜਿਹੜਾ ਅਬੋਰਸ਼ਨ ਆ ਉਹ ਕਰਵਾ ਲੈਂਦੇ ਆ। ਤਾਂ ਅੰਮ੍ਰਿਤ ਕੌਰ ਕਹਿੰਦੀ ਆ ਕਿ ਚੌਥਾ ਮਹੀਨਾ ਵਾ, ਇਹ ਵੀ ਪੋਸੀਬਲ ਨਹੀਂ ਹੈਗਾ। ਤਾਂ ਉਸ ਤੋਂ ਬਾਅਦ ਅੰਮ੍ਰਿਤ ਕੌਰ ਕਹਿੰਦੀ ਆ ਕਿ ਤੂੰ ਮੇਰੇ ਨਾਲ ਵਿਆਹ ਕਰਾ। ਕਮਲਪ੍ਰੀਤ ਸਿੰਘ ਕਹਿੰਦਾ ਕਿ ਇਹ ਬਿਲਕੁਲ ਨਹੀਂ ਹੋ ਸਕਦਾ, ਲੋਕ ਕੀ ਕਹਿਣਗੇ ਕਿ ਤੂੰ ਮੇਰੀ ਭੂਆ ਲੱਗਦੀ ਆ, ਮੈਂ ਤੇਰੇ ਨਾਲ ਵਿਆਹ ਕਿੱਦਾਂ ਕਰਾ ਲਵਾਂ, ਸਮਾਜ ਆਪਾਂ ਨੂੰ ਬਿਲਕੁਲ ਵੀ ਪ੍ਰਵਾਨ ਨਹੀਂ ਕਰੂਗਾ, ਆਪਣੇ ਘਰ ਵਾਲੇ ਆਪਣੇ ਬਾਰੇ ਕੀ ਕਹਿਣਗੇ। ਤਾਂ ਅੰਮ੍ਰਿਤ ਕੌਰ ਕਹਿੰਦੀ ਹੈ ਕਿ ਜਦੋਂ ਮੇਰੇ ਨਾਲ ਸੰਬੰਧ ਬਣਾਏ ਸੀ ਤੂੰ ਉਦੋਂ ਇਹ ਗੱਲਾਂ ਕਿਉਂ ਨਹੀਂ ਸੋਚੀਆਂ, ਵੀ ਹੁਣ ਤੈਨੂੰ ਇਹ ਗੱਲਾਂ ਕਿਉਂ ਯਾਦ ਆ ਰਹੀਆਂ ਨੇ।
ਫਿਰ ਜਦੋਂ ਕਮਲਪ੍ਰੀਤ ਸਿੰਘ ਨੂੰ ਲੱਗਦਾ ਕਿ ਇਹ ਹੁਣ ਖਹਿੜਾ ਛੱਡਣ ਵਾਲੀ ਨਹੀਂ ਹੈਗੀ, ਉਹਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਬਣਾ ਰਹੀ ਸੀ ਅੰਮ੍ਰਿਤ ਕੌਰ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਤੂੰ ਮੇਰੇ ਨਾਲ ਜਾਂ ਤਾਂ ਵਿਆਹ ਕਰਾ ਅਤੇ ਜਾਂ ਆਪਾਂ ਭੱਜ ਚੱਲਦੇ ਹਾਂ। ਇੱਦਾਂ ਦੇ ਪ੍ਰੈਸ਼ਰ ਜਦੋਂ ਉਹ ਬਣਾਉਣ ਲੱਗਦੀ ਆ ਤਾਂ ਕਮਲਪ੍ਰੀਤ ਸਿੰਘ ਇੱਕ ਪਲਾਨ ਬਣਾਉਂਦਾ ਵਾ, ਇੱਕ ਆਈਡੀਆ ਉਹਦੇ ਦਿਮਾਗ ਦੇ ਵਿੱਚ ਆਉਂਦਾ ਵਾ। ਉਹਨੂੰ ਕਹਿੰਦਾ ਵਾ ਕਿ ਆਪਾਂ ਇਸ ਜਹਾਨ ਦੇ ਵਿੱਚ ਵਿਆਹ ਨਹੀਂ ਕਰਾ ਸਕਦੇ, ਆਪਣੀ ਬਹੁਤ ਜ਼ਿਆਦਾ ਬਦਨਾਮੀ ਹੋਊਗੀ, ਆਪਾਂ ਇੱਦਾਂ ਕਰਦੇ ਹਾਂ, ਇੱਕ ਦੂਜੇ ਨੂੰ ਖਤਮ ਕਰ ਲੈਂਦੇ ਹਾਂ ਅਤੇ ਕਿਸੇ ਹੋਰ ਜਹਾਨ ਦੇ ਵਿੱਚ ਜਾ ਕੇ ਆਪਾਂ ਇਕੱਠੇ ਹੋਵਾਂਗੇ ਅਤੇ ਆਪਾਂ ਇੱਕੋ ਹੀ ਰਵਾਂਗੇ। ਹੁਣ ਅੰਮ੍ਰਿਤ ਕੌਰ ਪਿਆਰ ਦੇ ਵਿੱਚ ਕਮਲੀ ਹੋਈ ਕਮਲਪ੍ਰੀਤ ਸਿੰਘ ਦੀਆਂ ਗੱਲਾਂ 'ਤੇ ਯਕੀਨ ਕਰ ਲੈਂਦੀ ਆ ਅਤੇ ਉਹਨੂੰ ਉਹ ਤਿਆਰ ਹੋ ਜਾਂਦੀ ਆ ਕਿ ਆਪਾਂ ਦੋਨੋਂ ਇਕੱਠੇ ਮਰਾਂਗੇ। ਹੁਣ ਕਮਲਪ੍ਰੀਤ ਸਿੰਘ ਇੱਕ ਜ਼ਹਿਰ ਦੀ ਜਿਹੜੀ ਸ਼ੀਸ਼ੀ ਲੈ ਲੈਂਦਾ ਕਿਸੇ ਲਿੰਕ ਦੇ ਥਰੂ, ਉਹਨੂੰ ਕਹਿੰਦਾ ਕਿ ਆਪਾਂ ਜਿਮ ਕਾਰਬੈਟ ਜਿੱਥੇ ਹੈਗਾ ਵਾ ਨੈਸ਼ਨਲ ਪਾਰਕ ਹੈ, ਉੱਥੇ ਜਾਵਾਂਗੇ ਅਤੇ ਉੱਥੇ ਜਾ ਕੇ ਇਹ ਸਾਰਾ ਕੁਝ ਕਰਾਂਗੇ। ਅੰਮ੍ਰਿਤ ਕੌਰ ਤਿਆਰ ਹੋ ਜਾਂਦੀ ਆ। ਉੱਥੇ ਜਾ ਕੇ ਕਮਲਪ੍ਰੀਤ ਪਹਿਲਾਂ ਡਰਾਮਾ ਕਰਦਾ, ਬੋਤਲ ਖੋਲ੍ਹ ਕੇ ਉਹ ਪੀਣ ਦੀ ਅਤੇ ਉਹਨੂੰ ਪੀਣ ਤੋਂ ਰੋਕਦੀ ਆ। ਅੰਮ੍ਰਿਤ ਕੌਰ ਇੰਨਾ ਜ਼ਿਆਦਾ ਉਹਨੂੰ ਪਿਆਰ ਕਰ ਬੈਠੀ ਸੀ, ਕਹਿੰਦੀ ਵੀ ਮੈਂ ਤੈਨੂੰ ਇੱਦਾਂ ਮਰਦਿਆਂ ਨਹੀਂ ਦੇਖ ਸਕਦੀ, ਪਹਿਲਾਂ ਮੈਂ ਪੀਊਂਗੀ, ਉਸ ਤੋਂ ਬਾਅਦ ਤੂੰ ਪੀਏਗਾ। ਕਮਲਪ੍ਰੀਤ ਉਹ ਸ਼ੀਸ਼ੀ ਆ ਜਿਹੜੀ ਉਹਨੂੰ ਦੇ ਦਿੰਦਾ ਅਤੇ ਅੰਮ੍ਰਿਤ ਕੌਰ ਚੁੱਪ ਕਰਕੇ ਉਹ ਜ਼ਹਿਰ ਪੀ ਲੈਂਦੀ ਆ। ਜਦੋਂ ਜ਼ਹਿਰ ਪੀਂਦੀ ਆ ਉਹ ਤੜਪਦੀ ਆ ਅਤੇ ਉਹ ਤੜਪਦੀ ਹੋਈ ਹੁਣ ਕਮਲਪ੍ਰੀਤ ਨੂੰ ਕਹਿੰਦੀ ਆ ਕਿ ਤੂੰ ਵੀ ਪੀ। ਕਮਲਪ੍ਰੀਤ ਕਹਿੰਦਾ ਕਿ ਇਹ ਸਿਰਫ ਤੇਰੇ ਵਾਸਤੇ ਸੀ, ਮੈਂ ਇਹ ਨਹੀਂ ਪੀਊਂਗਾ। ਅਤੇ ਅੰਮ੍ਰਿਤ ਕੌਰ ਦੀ ਤੜਪ ਜਿਹੜੀ ਹੋਰ ਜ਼ਿਆਦਾ ਵੱਧ ਜਾਂਦੀ ਹੈ ਇਹ ਸੁਣ ਕੇ, ਅਤੇ ਬਹੁਤ ਦੇਰ ਹੋ ਚੁੱਕੀ ਸੀ ਇਹ ਗੱਲ ਸੁਣਦੇ ਉਹਨੂੰ ਵੀ, ਹੁਣ ਉਹਨੂੰ ਸਮਝ ਆ ਗਈ ਸੀ ਕਿ ਇਹ ਇਨਸਾਨ ਮੈਨੂੰ ਇੱਥੋਂ ਇੱਥੇ ਕਿਉਂ ਲੈ ਕੇ ਆਇਆ ਅਤੇ ਇਹ ਜ਼ਹਿਰ ਮੈਨੂੰ ਦੇ ਕੇ ਮੇਰਾ ਸਿਰਫ ਮੈਨੂੰ ਮਾਰਨ ਦੇ ਲਈ ਇੱਥੇ ਲੈ ਕੇ ਆਇਆ ਵਾ, ਅਤੇ ਉਹ ਆਪਣਾ ਦਮ ਤੋੜ ਦਿੰਦੀ ਆ। ਅਤੇ ਕਮਲਪ੍ਰੀਤ ਚੁੱਪ ਕਰਕੇ ਘਰ ਆਉਂਦਾ ਵਾ ਅਤੇ ਉਹ ਜਿਹੜਾ ਉਹਨੂੰ ਲੱਭਣ ਦਾ, ਅੰਮ੍ਰਿਤ ਕੌਰ ਨੂੰ ਲੱਭਣ ਦਾ ਡਰਾਮਾ ਕਰਦਾ ਵਾ ਆਪਣੀ ਮਾਂ ਦੇ ਕਹਿਣ, ਆਪਣੀ ਦਾਦੀ ਦੇ ਕਹਿਣ ਦੇ ਉੱਤੇ। ਅਤੇ ਉਸ ਤੋਂ ਬਾਅਦ ਜੀ ਫਿਰ ਜੋ ਕੁਝ ਵੀ ਆ ਸਾਰਾ ਤੁਹਾਨੂੰ ਪਤਾ ਹੀ ਆ ਕਿ ਕਮਲਪ੍ਰੀਤ ਪੁਲਿਸ ਨੇ ਤਾਂ ਪਹਿਲਾਂ ਫੜ ਹੀ ਲਿਆ ਸੀ, ਇਸ ਤੋਂ ਬਾਅਦ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਵਾ ਅਤੇ ਇਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਵਾ। ਅਤੇ ਮੇਰਾ ਖਿਆਲ ਆ ਇਹਦੀ ਇਹਦੀ ਕੋਈ ਆਪਾਂ ਨੂੰ ਨਹੀਂ ਮਿਲਦੀ ਜਾਣਕਾਰੀ ਕਿ ਇਹਨੂੰ ਸਜ਼ਾ ਕੀ ਹੋਈ ਸੀ। ਉਮਰ ਕੈਦ ਦੀ ਸਜ਼ਾ ਜਾਂ ਫਾਂਸੀ ਦੀ ਸਜ਼ਾ ਤਾਂ ਇਹਨੂੰ ਜ਼ਰੂਰ ਹੋਈ ਹੋਣੀ ਚਾਹੀਦੀ ਆ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਅਤੇ ਆਪਣੀਆਂ ਸਾਰੀਆਂ ਜਿਹੜੀਆਂ ਕਹਾਣੀਆਂ ਸੱਚੀਆਂ ਹੁੰਦੀਆਂ ਨੇ, ਕੁਝ ਲੋਕ ਕਮੈਂਟ ਕਰਦੇ ਨੇ ਮਨ ਘੜਤ ਕਹਾਣੀਆਂ ਅਸੀਂ ਸੁਣਾਉਂਦੇ ਹਾਂ, ਇੱਦਾਂ ਦਾ ਕੁਝ ਨਹੀਂ ਆ। ਤੁਸੀਂ ਵੱਡੇ ਵੱਡੇ ਅਖਬਾਰਾਂ ਦੀਆਂ ਰਿਪੋਰਟਾਂ ਪੜ੍ਹ ਲਓ, ਆਰਟੀਕਲ ਪੜ੍ਹ ਲਓ, ਜਿੱਥੋਂ ਅਸੀਂ ਇਹ ਸਾਰਾ ਕੁਝ ਲੈ ਲੈਂਦੇ ਹਾਂ। ਅਤੇ ਵੀ ਇਹ ਸਾਰਾ ਕੁਝ ਸਾਡੇ ਸਮਾਜ ਦੇ ਵਿੱਚ ਹੋ ਰਿਹਾ ਵਾ। ਘਰਾਂ ਦੇ ਵਿੱਚ ਜਿਹੜੇ ਰਿਸ਼ਤੇ ਉਹ ਸ਼ਰਮਸਾਰ ਹੋ ਰਹੇ ਨੇ, ਰਿਸ਼ਤੇ ਦੀਆਂ ਮਰਿਆਦਾਵਾਂ ਨੇ ਜਿਹੜੀਆਂ ਉਹ ਮੁੱਕਦੀਆਂ ਜਾ ਰਹੀਆਂ ਨੇ। ਇਹਦੇ ਪਿੱਛੇ ਕਿਹਦਾ ਕਸੂਰ ਆ? ਫੋਨਾਂ ਦਾ ਕਸੂਰ ਹੈ ਜਾਂ ਆਪਾਂ ਕਹਿ ਦਿੰਦੇ ਅਸੀਂ ਸੰਸਕਾਰ ਨਹੀਂ ਮਾਂ ਪਿਓ ਦੇ ਪਾਉਂਦੇ ਆਪਣੇ ਬੱਚਿਆਂ ਨੂੰ, ਉਹੋ ਜਿਹੇ ਕੀ ਹੈ?
ਜਦੋਂ ਫੋਨ ਨਹੀਂ ਹੁੰਦੇ ਸੀ, ਕੀ ਉਦੋਂ ਵੀ ਇਹੋ ਜਿਹਾ ਕੁਝ ਹੁੰਦਾ ਸੀ ਵੀ ਉਹ ਸਾਹਮਣੇ ਨਹੀਂ ਸੀ ਆਉਂਦਾ, ਹੁਣ ਸਾਹਮਣੇ ਆ ਜਾਂਦਾ? ਇਹ ਵੀ ਕਿਹਾ ਜਾ ਸਕਦਾ ਕਿ ਜਿਹੜੇ ਇਹੋ ਜਿਹੇ ਪਾਪ ਨੇ ਤੇ ਰਿਸ਼ਤਿਆਂ ਨੂੰ, ਜਿਹੜੇ ਇਹ ਰਿਸ਼ਤਿਆਂ ਦੇ ਵਿੱਚ ਇਹੋ ਜਿਹੀਆਂ ਆਪਾਂ ਜਿਹੜੀਆਂ ਤਰੁੱਟੀਆਂ ਕਹਿ ਸਕਦੇ ਹਾਂ, ਕੁਰੀਤੀਆਂ ਕਹਿ ਸਕਦੇ ਹਾਂ, ਇਹ ਪਾਈਆਂ ਜਾ ਰਹੀਆਂ ਨੇ ਕਿ ਪਹਿਲਾਂ ਵੀ ਹੁੰਦੀਆਂ ਸੀ, ਉਹ ਲੋਕਾਂ ਦੇ ਸਾਹਮਣੇ ਆ ਨਹੀਂ ਸੀ ਪਾਉਂਦੀਆਂ ਕਿਉਂਕਿ ਰਿਸੋਰਸਿਸ ਨਹੀਂ ਸੀ। ਅੱਜ ਕੱਲ੍ਹ ਰਿਸੋਰਸਿਸ ਨੇ, ਸਾਰਾ ਕੁਝ ਬਹੁਤ ਜਲਦੀ ਫੈਲ ਜਾਂਦਾ ਵਾ ਸੋਸ਼ਲ ਮੀਡੀਆ ਤੇ, ਇਹ ਵੀ ਹੋ ਸਕਦਾ। ਸੋ ਤੁਸੀਂ ਆਪੋ ਆਪਣੀ ਰਾਏ ਜ਼ਰੂਰ ਦਿਓ ਤੇ ਮਨ ਦੇ ਉੱਤੇ ਕਾਬੂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਰਨ ਦੀ ਲੋੜ ਆ, ਨਤੀਜੇ ਬਹੁਤ ਖਤਰਨਾਕ ਹੁੰਦੇ ਨੇ। ਕਮਲਪ੍ਰੀਤ ਸਿੰਘ ਨੇ ਵੀ ਕੀ ਖੱਟਿਆ ਇਹ ਸਾਰਾ ਕੁਝ ਕਰਕੇ, ਆਪ ਵੀ ਹੁਣ ਜੇਲ੍ਹ ਦੀ ਹਵਾ ਖਾ ਰਿਹਾ, ਸਾਰੀ ਜ਼ਿੰਦਗੀ ਤਬਾਹ ਕਰ ਬੈਠਾ, ਪਰਿਵਾਰ ਦੇ ਕੋਲੋਂ ਉਹਨਾਂ ਦੀ ਧੀ ਗਈ ਤੇ ਪੋਤਾ ਵੀ ਹੁਣ ਜੇਲ੍ਹ ਦੇ ਵਿੱਚ ਆ, ਕੁਝ ਵੀ ਉਹਨਾਂ ਦੇ ਹੱਥ ਪੱਲੇ ਨਹੀਂ, ਉਹ ਜ਼ਿੰਦਗੀ ਜਿਉਂਦੇ ਨਹੀਂ, ਫਿਰ ਪਰਿਵਾਰ ਸਿਰਫ ਕੱਢਦੇ ਹੀ ਹੁੰਦੇ ਨੇ। ਬਹੁਤ ਬਹੁਤ ਧੰਨਵਾਦ।